ਸੋ ਲਓ ਜੀ, ਹੁਣ ਅਸੀਂ ਪਹੁੰਚ ਚੁੱਕੇ ਹਾਂ ਸਭ ਤੋਂ ਵੱਡੇ ਤੇ ਸਭ ਤੋਂ ਸਸਤੇ showroom Maharaja furniture and electronic store Raikot ਦੇ ਵਿੱਚ। ਅੱਜ ਬਹੁਤ ਵੱਡੀਆਂ ਆਫਰਾਂ ਲੱਗਣ ਜਾ ਰਹੀਆਂ। ਤੁਹਾਡੇ ਘਰ ਦੇ ਵਿੱਚ ਕੋਈ ਵੀ ਪੁਰਾਣਾ bed, sofa, dining table, fridge, washing machine, ਚਾਹੇ ਗੱਦੇ, ਅਲਮਾਰੀਆਂ, ਕੂਲਰ ਹੈਗੀਆਂ, ਤੁਸੀਂ ਲੈ ਕੇ ਆਓ, ਪੁਰਾਣਾ ਸਮਾਨ ਦੇ ਕੇ ਨਵਾਂ ਲੈ ਕੇ ਜਾਓ। ਬੈੱਡ ਵੀ ਦੇਖੋ ਬਹੁਤ ਹਾਈ ਕੁਆਲਿਟੀ ਦੇ ਹੈਗੇ ਆ। ਪਿੱਛੇ ਡਿਜ਼ਾਈਨ ਤੁਹਾਨੂੰ ਵੱਖ-ਵੱਖ ਤਰ੍ਹਾਂ ਦੇ ਮਿਲ ਜਾਣੇ ਆ। ਚਾਹੇ ਤੁਸੀਂ ਇਦਾਂ ਦੇ ਬੈੱਡ ਲੈ ਲਓ, ਚਾਹੇ ਤੁਸੀਂ ਡਿਜ਼ਾਈਨ ਇਦਾਂ ਦਾ ਲੈ ਲਓ। ਦੇਖੋ, ਵਾਈਟ ਦੇ ਵਿੱਚ ਬਹੁਤ ਸੋਹਣੀ ਸ਼ਾਈਨਿੰਗ ਹੈਗੀ ਆ। ਜੇ ਕੋਈ ਪੁਰਾਣਾ ਬੈੱਡ ਲੈ ਗਿਆ ਬਾਈ ਜੀ, ਇਹਦੀ ਕੀ ਸਕੀਮ ਆ?
ਪੰਜ ਹਜ਼ਾਰ ਰੁਪਏ ਦਾ ਪੁਰਾਣਾ ਬੈੱਡ ਕੱਟ ਦਾਂਗੇ ਜੀ।
ਪੰਦਰਾਂ ਹਜ਼ਾਰ ਰੁਪਈਆ ਬਾਜ਼ਾਰ ਦਾ ਰੇਟ, ਸਾਡੇ ਕੋਲ ਪੰਜ ਹਜ਼ਾਰ ਚ ਕੱਟ ਕੇ ਦਸ ਹਜ਼ਾਰ ਤੁਹਾਨੂੰ ਇਹ ਸੋਫਾ ਦੇ ਦਿਆਂਗੇ। ਪੈਂਤੀ ਹਜ਼ਾਰ ਵਾਲਾ ਸੋਫਾ ਸੀ ਕਰਤਾ ਬਾਈ ਹਜ਼ਾਰ ਰੁਪਏ ਦਾ। ਪੁਰਾਣਾ ਸੋਫਾ ਚੱਕ ਕੇ ਲਿਆਓ, ਪੰਜ ਹਜ਼ਾਰ ਉਹਦੇ ਵਿੱਚੋਂ ਡਿਸਕਾਊਂਟ, ਮਤਲਬ ਸਿਰਫ ਸਤਾਰਾਂ ਹਜ਼ਾਰ ਰੁਪਏ ਦੇ ਵਿੱਚ ਆ ਸੱਤ ਸੀਟਰ ਸੋਫਾ ਵਿਦ ਟੇਬਲ ਤੇ ਵਿਦ ਗਲਾਸ। ਆ ਅਲਮਾਰੀ, ਅਲਮਾਰੀ ਦੇ ਨਾਲ ਸੋਫੇ, ਸੋਫੇ ਦੇ ਨਾਲ ਟੇਬਲ, ਟੇਬਲ ਦੇ ਨਾਲ ਆ ਬੈੱਡ, ਚਾਹੇ ਆਹ ਬੈੱਡ ਲੈ ਲਓ, ਚਾਹੇ ਆਹ ਲੈ ਲਓ, ਬੈੱਡ ਦੇ ਨਾਲ ਗੱਦੇ। ਬਾਜ਼ਾਰ ਦੇ ਵਿੱਚ ਪੈਂਹਠ ਸੱਤਰ ਹਜ਼ਾਰ ਰੁਪਈਆ, ਇਹ ਤੁਹਾਨੂੰ ਅਸੀਂ ਦੇਣਾ ਛਿਆਲੀ ਹਜ਼ਾਰ ਰੁਪਏ ਦਾ ਪੂਰਾ ਪੈਕੇਜ। ਪੂਰੇ ਪੰਜਾਬ 'ਚ ਹੋਮ ਡਿਲੀਵਰੀ ਫ੍ਰੀ ਆ। ਜਿਹੜੇ ਤੁਸੀਂ ਛੇਤੀ ਛੇਤੀ ਆ ਕੇ ਹੁਣੇ ਬੁੱਕ ਕਰਦੇ ਆ, ਤੇ ਇਸ ਪੈਕੇਜ ਦੇ ਨਾਲ ਆ ਜਿਹੜਾ ਪ੍ਰੈਸ ਟੇਬਲ ਦੀ ਕੀਮਤ ਬਾਜ਼ਾਰ 'ਚ ਪੰਜ ਪੰਜ ਹਜ਼ਾਰ ਰੁਪਈਆ, ਇਹ ਤੁਹਾਨੂੰ ਦਵਾਂਗੇ ਬਿਲਕੁਲ ਫ੍ਰੀ। ਬਾਜ਼ਾਰ ਦੇ ਵਿੱਚ ਪੈਂਹਠ ਪੈਂਹਠ ਹਜ਼ਾਰ, ਸੱਤਰ ਸੱਤਰ ਹਜ਼ਾਰ ਰੁਪਈਆ ਇਦਾਂ ਦੇ ਬੈੱਡ ਦਾ ਲਿਆ ਜਾਂਦਾ।
ਪੈਂਤੀ ਹਜ਼ਾਰ ਰੁਪਏ ਰੇਟ ਆਪਣਾ ਜੀ, ਪੰਜ ਹਜ਼ਾਰ ਦਾ ਜੋ ਪੁਰਾਣਾ ਕੱਟ ਦਾਂਗੇ, ਤੀਹ ਹਜ਼ਾਰ ਰੁਪਏ ਦਾ ਬੈੱਡ ਪਊਗਾ ਜੀ।
ਐਮ ਐਲ ਏ, ਮੰਤਰੀ ਜਾਂ ਅਫਸਰ ਹੈਗੇ ਆ, ਉਹਨਾਂ ਦੇ ਘਰਾਂ ਦੇ ਵਿੱਚ ਇਦਾਂ ਦੇ ਡਿਜ਼ਾਈਨਰ ਪੀਸ ਪਏ ਹੁੰਦੇ ਆ। ਆ ਵੀ ਤੁਸੀਂ ਚੈੱਕ ਕਰ ਲਓ, ਤੁਹਾਨੂੰ ਬਾਜ਼ਾਰ ਨਾਲੋਂ ਬਹੁਤ ਘੱਟ ਰੇਟ ਮਿਲਣਾ।
ਇਹ ਨੌਂ ਸੀਟਰ ਸੋਫਾ ਜੀ, ਸਾਰੀ ਬੱਤੀ ਡੈਂਸੀ ਸੁਪਰ ਦੀ ਫੋਮ ਲੱਗੀ ਹੋਈ ਹੈ ਜੀ, ਪੰਜ ਸਾਲ ਦੀ ਗਾਰੰਟੀ ਹੈ, ਤਿੰਨ ਬਾਈ ਤਿੰਨ ਦਾ ਟੇਬਲ ਹੈਗਾ, ਨਾਲ ਕਾਰਨਰ ਵਾਲਾ ਜੀ।
ਹੂੰ ਹੂੰ ਜੀ
ਜਿਵੇਂ ਪੈਂਤੀ ਹਜ਼ਾਰ ਰੁਪਏ ਦਾ ਸੋਫਾ ਜੀ, ਪੰਜ ਹਜ਼ਾਰ ਰੁਪਏ ਦਾ ਪੁਰਾਣਾ ਕੱਟ ਦਾਂਗੇ, ਤੀਹ ਹਜ਼ਾਰ ਰੁਪਏ 'ਚ ਪਊਗਾ ਜੀ।
ਜੀ
ਇਹਦਾ ਰੇਟ ਬਿਆਲੀ ਹਜ਼ਾਰ ਹੈ ਵੀ ਆਪਣਾ ਆਫਰ ਦੇ ਥੋੜਾ ਸੈਂਤੀ ਹਜ਼ਾਰ ਹੀ ਲਾਤਾ ਜੀ।
ਜੀ।
ਹਾਂਜੀ, ਤੇ ਤਿੰਨ ਪਲੱਸ ਤਿੰਨ ਕਾਰਨਰ ਟੇਬਲ ਨਾਲ ਦੋ ਕੁਰਸੀਆਂ ਜੀ।
ਸੋ ਤੁਸੀਂ ਚੈੱਕ ਕਰ ਲਓ, ਸਾਡੇ ਕੋਲ Dining Table ਦੇ ਵਿੱਚ ਦੇਖੋ ਇੱਕ ਆ ਵੀ ਡਿਜ਼ਾਈਨ ਹੈਗਾ। ਇਸ ਤੋਂ ਇਲਾਵਾ ਤੁਸੀਂ ਆ ਚੈੱਕ ਕਰੋ, ਓਨਿਕਸ ਦੇ ਵਿੱਚ ਵੀ ਸਾਡੇ ਕੋਲ ਵੱਖ-ਵੱਖ ਤਰ੍ਹਾਂ ਦੇ ਡਿਜ਼ਾਈਨ ਹੈਗੇ। ਤੁਸੀਂ ਤੁਸੀਂ Dining Table ਲੈਂਦੇ ਹੋ, ਪੁਰਾਣਾ Dining Table ਲੈ ਕੇ ਆਓ, ਪੁਰਾਣਾ Dining Table ਦਸ ਹਜ਼ਾਰ ਚ ਕੱਟ ਕੇ ਨਵਾਂ ਤੁਹਾਨੂੰ ਆਪਾਂ ਦੇ ਦਿਆਂਗੇ।
ਇਹਦੇ ਵਿੱਚ ਪੰਜ ਹਜ਼ਾਰ ਰੁਪਏ ਦੀ ਵਾਸ਼ਿੰਗ ਮਸ਼ੀਨ 'ਚ ਵਾਸ਼ਿੰਗ ਮਸ਼ੀਨ ਕੱਟ ਦਾਂਗੇ ਜੀ, ਫਰਿੱਜ 'ਚ ਫਰਿੱਜ ਕੱਟ ਦਾਂਗੇ, ਕੂਲਰ 'ਚ ਕੂਲਰ ਕੱਟ ਦਾਂਗੇ ਜੀ,
ਫਰਿੱਜ ਚੱਲਦੀ ਹੋਵੇ ਨਾ ਚੱਲਦੀ ਹੋਵੇ, ਕੋਈ ਦਿੱਕਤ ਨਹੀਂ, ਜਿੱਦਾਂ ਦੀ ਮਰਜ਼ੀ ਲਿਆਓ।
ਕੋਈ ਦਿੱਕਤ ਨਹੀਂ, ਪੰਜ ਹਜ਼ਾਰ ਦੀ ਕੱਟ ਦਾਂਗੇ ਜੀ, ਜਿੱਦਾਂ ਦੀ ਮਰਜ਼ੀ ਹੋਵੇ।
ਸੋ ਲਓ ਜੀ, ਹੁਣ ਅਸੀਂ ਪਹੁੰਚ ਚੁੱਕੇ ਹਾਂ ਸਭ ਤੋਂ ਵੱਡੇ ਤੇ ਸਭ ਤੋਂ ਸਸਤੇ showroom Maharaja furniture and electronic store Raikot ਦੇ ਵਿੱਚ। ਅੱਜ ਬਹੁਤ ਵੱਡੀਆਂ ਆਫਰਾਂ ਲੱਗਣ ਜਾ ਰਹੀਆਂ। ਤੁਹਾਡੇ ਘਰ ਦੇ ਵਿੱਚ ਕੋਈ ਵੀ ਪੁਰਾਣਾ bed, sofa, dining table, fridge, washing machine, ਚਾਹੇ ਗੱਦੇ, ਅਲਮਾਰੀਆਂ, ਕੂਲਰ ਹੈਗੀਆਂ, ਤੁਸੀਂ ਲੈ ਕੇ ਆਓ, ਪੁਰਾਣਾ ਸਮਾਨ ਦੇ ਕੇ ਨਵਾਂ ਲੈ ਕੇ ਜਾਓ। ਆਫਰਾਂ ਕੀ ਚੱਲਦੀਆਂ, ਜਿਵੇਂ ਤੁਸੀਂ ਚੈੱਕ ਕਰ ਲਓ, ਬਹੁਤ ਸੋਹਣੇ ਸੋਹਣੇ ਲਗਜ਼ਰੀ ਸੋਫੇ ਹੈਗੇ ਆ, ਬੜੇ ਹਾਈ ਕਲਾਸ ਦੇ ਸੋਫੇ ਆ। ਤੁਸੀਂ ਪੁਰਾਣਾ ਸੋਫਾ ਲੈ ਕੇ ਆਉਂਗੇ, ਪੰਜ ਹਜ਼ਾਰ ਦਾ ਕੱਟ ਕੇ ਤੁਹਾਨੂੰ ਨਵਾਂ ਦੇ ਦੇਣਾ। ਸਰ, ਮੈਨੂੰ ਇਹ ਦੱਸੋ, ਸੋਫਾ, Bed, ਡਾਈਨਿੰਗ ਹਰ ਦੇ ਵਿੱਚ ਪੰਜ ਪੰਜ ਹਜ਼ਾਰ ਕੱਟ ਕੇ ਦੇ ਦਿੰਦੇ ਹੋ?
ਹਾਂਜੀ ਹਾਂਜੀ, ਹਰ ਚੀਜ਼ ਮਗਰ, ਜਿਵੇਂ ਅਲਮਾਰੀ ਮਗਰ ਪੰਜ ਹਜ਼ਾਰ ਦੀ ਅਲਮਾਰੀ ਕੱਟ ਦਾਂਗੇ ਜੀ, ਸੋਫੇ ਮਗਰ ਸੋਫਾ ਕੱਟ ਦਾਂਗੇ ਜੀ, ਬੈੱਡ ਮਗਰ ਬੈੱਡ ਕੱਟ ਦਾਂਗੇ। ਕੋਈ ਵੀ ਪੁਰਾਣੀ ਚੀਜ਼ ਲਿਆਓ, ਪੰਜ ਹਜ਼ਾਰ ਰੁਪਏ ਦੀ ਕੱਟ ਕੇ ਨਵੀਂ ਚੀਜ਼ ਦੇ ਦਾਂਗੇ ਜੀ।
ਜੀ? ਮੈਨੂੰ ਇਹ ਦੱਸੋ ਵੀ ਸੋਫਿਆਂ ਦੇ ਵਿੱਚ ਕਿੰਨੇ ਕੁ ਤਰ੍ਹਾਂ ਦੇ ਡਿਜ਼ਾਈਨ ਤੁਹਾਡੇ ਕੋਲ ਹੈਗੇ ਆ, ਕਿੰਨੇ ਕੁ ਤਰ੍ਹਾਂ ਦੀ ਵੈਰਾਈਟੀ ਆ?
ਪੰਜ ਸੀਟਰ, ਸੱਤ ਸੀਟਰ, ਦਸ ਸੀਟਰ, ਜਿਹਨੇ ਜਿੱਦਾਂ ਲੈਣਾ ਹਰ ਤਰ੍ਹਾਂ ਦੀ ਰੇਂਜ ਮਿਲ ਜਾਂਦੀ ਆ।
ਹਾਂਜੀ ਹਾਂਜੀ, ਜਿਹੋ ਜਿਹੇ ਮਰਜ਼ੀ ਸੋਫੇ ਲੈ ਲਓ ਸਾਡੇ ਕੋਲ, ਪੰਜ ਸੀਟਰ, ਸੱਤ ਸੀਟਰ, ਨੌਂ ਸੀਟਰ, ਗਿਆਰਾਂ ਸੀਟਰ, ਸਾਡੇ ਕੋਲ ਹਰੇਕ ਤਰ੍ਹਾਂ ਦੇ ਸੋਫੇ ਤਿਆਰ ਮਿਲਣਗੇ ਤੁਹਾਨੂੰ। ਰੰਗਾਂ ਮੈਚਿੰਗ ਫੁੱਲ ਮਿਲੂਗੀ, ਜਿੰਨੇ ਮਰਜ਼ੀ ਰੰਗ ਲੈ ਲਓ ਜੀ।
ਦੇਖੋ ਡਿਜ਼ਾਈਨ ਬਹੁਤ ਸੋਹਣੇ ਆ। ਪਹਿਲੀ ਗੱਲ ਤਾਂ ਇਹ ਦੇਖੋ ਸਾਡਾ ਰੇਟ ਬਹੁਤ ਘੱਟ ਹੈਗਾ, ਦੂਜੇ ਪਾਸੇ ਸਾਡੇ ਕੋਲ ਜਿਹੜੀ ਸੋਫਿਆਂ ਦੀ ਕੁਆਲਿਟੀ ਆ ਉਹ ਵੀ ਬੜੀ ਸੁਪਰ ਆ, ਫਾਈਨ ਹੈਗੀ ਆ। ਤੇ ਇਹਦੇ ਵਿੱਚ ਫਾਇਦਾ ਕੀ ਆ, ਰੇਟ ਘੱਟ ਹੋਣ ਦੇ ਨਾਲ ਨਾਲ ਤੁਸੀਂ ਜਿੱਦਾਂ ਦਾ ਮਰਜ਼ੀ ਪੁਰਾਣਾ ਸੋਫਾ ਚੱਕ ਲਿਆਓ, ਭਾਵੇਂ ਪੰਜ ਸੀਟਰ ਹੋਵੇ ਭਾਵੇਂ ਸੱਤ ਸੀਟਰ ਹੋਵੇ, ਤੁਸੀਂ ਪੰਜ ਹਜ਼ਾਰ ਦੇ ਵਿੱਚ ਕਟਾ ਕੇ ਨਵਾਂ ਤੁਸੀਂ ਲੈ ਜਾਓ। ਆਹ ਵੀ ਤੁਸੀਂ ਦੇਖ ਲਓ ਡਿਜ਼ਾਈਨਰ ਚੀਜ਼ਾਂ ਹੈਗੀਆਂ, ਹਰ ਇੱਕ ਤਰ੍ਹਾਂ ਦੀ ਤੁਹਾਨੂੰ ਡਿਜ਼ਾਈਨ ਮਿਲ ਜਾਣਾ ਹੈਗਾ। ਸਰ ਫਟਿਆ ਹੋਵੇ, ਲੈਦਰ ਦਾ ਹੋਵੇ, ਕੱਪੜੇ ਦਾ ਹੋਵੇ, ਸੋਫਾ ਕੋਈ ਜੋ ਮਰਜ਼ੀ ਲਿਆਉਣ ਜੀ
ਜਿਹੋ ਜਿਹਾ ਮਰਜ਼ੀ ਸੋਫਾ ਹੋਵੇ, ਪੰਜ ਹਜ਼ਾਰ ਦਾ ਕੱਟ ਦਾਂਗੇ ਜੀ, ਪੰਜ ਹਜ਼ਾਰ ਦਾ ਕੱਟ ਦਾਂਗੇ ਜੀ।
ਕੱਟ ਦਿਓਗੇ, ਠੀਕ ਹੈ ਜੀ। ਸੋ ਆ ਵੀ ਮੈਨੂੰ ਦੱਸੋ ਕਿੰਨੀਆਂ ਸੀਟਾਂ ਤੇ ਕਿੰਨੀ ਕੁ ਤਰ੍ਹਾਂ ਦੀ ਤੁਸੀਂ ਜ਼ਿੰਮੇਵਾਰੀ ਲੈਂਦੇ ਹੋ, ਕਿੱਦਾਂ ਦਾ ਸਮਾਨ ਇਹਦੇ ਵਿੱਚ ਲੱਗਾ ਹੈਗਾ?
ਇਹ ਇਹ ਨੌਂ ਸੀਟਰ ਸੋਫਾ ਜੀ, ਸਾਰੀ ਬੱਤੀ ਡੈਂਸੀ ਸੁਪਰ ਦੀ ਫੋਮ ਲੱਗੀ ਹੋਈ ਹੈ ਜੀ, ਪੰਜ ਸਾਲ ਦੀ ਗਾਰੰਟੀ ਹੈ।
ਹੂੰ ਹੂੰ
ਤਿੰਨ ਬਾਈ ਤਿੰਨ ਦਾ ਟੇਬਲ ਹੈਗਾ, ਨਾਲ ਕਾਰਨਰ ਹੈ ਜੀ।
ਜੀ
ਜਿਵੇਂ ਪੈਂਤੀ ਹਜ਼ਾਰ ਰੁਪਏ ਦਾ ਸੋਫਾ ਜੀ, ਪੰਜ ਹਜ਼ਾਰ ਰੁਪਏ ਦਾ ਪੁਰਾਣਾ ਕੱਟ ਦਾਂਗੇ, ਤੀਹ ਹਜ਼ਾਰ ਰੁਪਏ 'ਚ ਪਊਗਾ ਜੀ।
ਜੀ। ਦੇਖੋ ਤੁਸੀਂ ਬਾਜ਼ਾਰ 'ਚ ਜਾਂਦੇ ਹੋ ਤਾਂ ਇਕੱਲਾ ਸੋਫੇ ਦਾ ਰੇਟ ਇਹਦਾ ਪੰਤਾਲੀ ਹਜ਼ਾਰ ਰੁਪਈਆ, ਪਰ ਇਹਦਾ ਰੇਟ MAHARAJA FURNITURE ਨੇ ਬਾਜ਼ਾਰ ਨਾਲੋਂ ਦਸ ਹਜ਼ਾਰ ਘੱਟ ਕਰਤਾ, ਪੈਂਤੀ ਹਜ਼ਾਰ। ਪੰਜ ਹਜ਼ਾਰ 'ਚ ਪੁਰਾਣਾ ਕੱਟ ਕੇ ਤੀਹ ਹਜ਼ਾਰ ਰੁਪਏ ਦੇ ਵਿੱਚ ਆ ਤੁਹਾਨੂੰ ਅਸੀਂ ਸੋਫਾ ਦੇ ਦੇਣਾ ਹੈਗਾ। ਸੋ ਲਓ ਜੀ, ਸੋਫੇ ਨਾਲ ਨਾਲ ਆ ਦੇਖੋ ਅਲਮਾਰੀਆਂ ਦੇ ਵਿੱਚ ਵੀ ਬਹੁਤ ਸਾਰੀ ਵੈਰਾਈਟੀ ਆ। ਤੁਸੀਂ ਚਾਹੇ ਲੋਹੇ ਦੀਆਂ ਅਲਮਾਰੀਆਂ ਲੈ ਲਓ, ਚਾਹੇ ਤੁਸੀਂ ਲੱਕੜ ਦੀਆਂ ਅਲਮਾਰੀਆਂ ਲੈ ਲਓ। ਸਰ ਇਹਦੇ ਵਿੱਚ ਸਾਈਜ਼ ਕਿਹੜੇ ਕਿਹੜੇ ਆ ਤੇ ਇਹਦੇ ਵਿੱਚ ਵੀ ਕੀ ਆਫਰ ਉਹ ਵੀ ਦੱਸ ਦਿਓ।
ਸਾਈਜ਼ ਜਿਵੇਂ ਚਾਰ ਸੱਤ ਦਾ ਜੀ, ਪੰਜ ਸੱਤ ਦਾ ਹੈਗਾ ਜੀ, ਛੇ ਸੱਤ ਦਾ ਹੈਗਾ, ਅੱਠ ਬਾਈ ਸੱਤ ਦਾ, ਜਿੰਨੇ ਮਰਜ਼ੀ ਸਾਈਜ਼ ਲੈ ਲਓ, ਜਿਹੋ ਜਿਹੇ ਗਾਹਕ ਦੀ ਜਗ੍ਹਾ ਦੇ ਮੁਤਾਬਕ ਜਿੰਨਾ ਸਾਈਜ਼ ਕਹੂ ਉਨੇ ਸਾਈਜ਼ ਬਣਾ ਦਾਂਗੇ ਜੀ।
ਚਾਹੇ ਲੋਹੇ ਦੀ, ਲੱਕੜ ਦੀ, ਜਿਹੜੀ ਉਹ ਵੀ ਪੰਜ ਹਜ਼ਾਰ ਜੀ।
ਚਾਹੇ ਜਿਹੜੀ ਮਰਜ਼ੀ ਲਓ, ਪੰਜ ਹਜ਼ਾਰ 'ਚ ਕੱਟ ਦਾਂਗੇ ਪੁਰਾਣੀ ਜੀ।
ਜੀ। ਇਸ ਤੋਂ ਇਲਾਵਾ ਤੁਸੀਂ ਇਹ ਬੈੱਡ ਚੈੱਕ ਕਰ ਲਓ, ਬੈੱਡ ਵੀ ਦੇਖੋ ਬਹੁਤ ਹਾਈ ਕੁਆਲਿਟੀ ਦੇ ਹੈਗੇ ਆ। ਪਿੱਛੇ ਡਿਜ਼ਾਈਨ ਤੁਹਾਨੂੰ ਵੱਖ-ਵੱਖ ਤਰ੍ਹਾਂ ਦੇ ਮਿਲ ਜਾਣੇ ਆ। ਚਾਹੇ ਤੁਸੀਂ ਇਦਾਂ ਦੇ ਬੈੱਡ ਲੈ ਲਓ, ਚਾਹੇ ਤੁਸੀਂ ਡਿਜ਼ਾਈਨ ਇਦਾਂ ਦਾ ਲੈ ਲਓ। ਦੇਖੋ ਵਾਈਟ ਦੇ ਵਿੱਚ ਬਹੁਤ ਸੋਹਣੀ ਸ਼ਾਈਨਿੰਗ ਹੈਗੀ ਆ। ਜੇ ਕੋਈ ਪੁਰਾਣਾ ਬੈੱਡ ਲੈ ਗਿਆ ਬਾਈ ਜੀ, ਇਹਦੀ ਕੀ ਸਕੀਮ ਆ
ਪੰਜ ਹਜ਼ਾਰ ਰੁਪਏ ਦਾ ਪੁਰਾਣਾ ਬੈੱਡ ਕੱਟ ਦਾਂਗੇ ਜੀ,
ਜੀ? ਚਾਹੇ ਬੈੱਡ ਵੀਹ ਹਜ਼ਾਰ ਦਾ, ਚਾਹੇ ਪੰਦਰਾਂ ਹਜ਼ਾਰ ਦਾ, ਪੰਜ ਹਜ਼ਾਰ ਕੱਟ ਕੇ ਜੀ।
ਬਾਕੀ ਪੈਸੇ ਲੈ ਲਾਂਗੇ ਜੀ।
ਆਹ ਦੇਖੋ, ਇਸ ਤੋਂ ਇਲਾਵਾ ਤੁਸੀਂ ਜੇ ਕੋਈ ਕਹਿ ਰਵੇ ਵੀ ਸਾਡਾ ਘਰ ਬੜਾ ਮਹਿੰਗਾ ਅਸੀਂ ਲੈ ਲਿਆ ਜੀ, ਕੋਠੀ ਮਹਿੰਗੀ ਪਾ ਲਈ ਹੈ, ਪਰ ਸਾਨੂੰ ਬੈੱਡ ਵੀ ਉੱਦਾਂ ਦੇ ਚਾਹੀਦੇ ਆ। ਆਹ ਦੇਖੋ ਜਿਹੜੇ ਹੋਟਲਾਂ ਦੇ ਵਿੱਚ ਨਵੇਂ ਨਵੇਂ ਡਿਜ਼ਾਈਨ ਪਏ ਹੁੰਦੇ ਆ, ਤੁਹਾਡੇ ਘਰ ਮਹਿਲਾਂ ਵਰਗੇ, ਪਰ ਸਾਡੇ ਕੋਲ ਫਰਨੀਚਰ ਵੀ ਪ੍ਰੋਪਰ ਉੱਦਾਂ ਦਾ ਤੁਹਾਨੂੰ ਅਸੀਂ ਦੇ ਦੇਣਾ। ਬਾਜ਼ਾਰ ਦੇ ਵਿੱਚ ਪੈਂਹਠ ਪੈਂਹਠ ਹਜ਼ਾਰ, ਸੱਤਰ ਸੱਤਰ ਹਜ਼ਾਰ ਰੁਪਈਆ ਇੱਦਾਂ ਦੇ ਬੈੱਡ ਦਾ ਲਿਆ ਜਾਂਦਾ। ਇੱਥੇ ਤੁਸੀਂ ਦੇਖੋ ਸਾਰੇ ਪਾਸੇ ਦੇ ਕੱਪੜਾ ਲੱਗਾ, ਬੜੀ ਸਫਾਈ ਹੈਗੀ ਆ। ਸਰ ਪੈਂਹਠ ਹਜ਼ਾਰ, ਸੱਠ ਹਜ਼ਾਰ,
ਪੈਂਤੀ ਹਜ਼ਾਰ ਰੁਪਏ ਰੇਟ ਆਪਣਾ ਜੀ, ਪੰਜ ਹਜ਼ਾਰ ਦਾ ਜੋ ਪੁਰਾਣਾ ਕੱਟ ਦਾਂਗੇ, ਤੀਹ ਹਜ਼ਾਰ ਰੁਪਏ ਦਾ ਬੈੱਡ ਪਊਗਾ ਜੀ ਇਹ।
ਲਓ ਤੀਹ ਹਜ਼ਾਰ ਰੁਪਏ ਦਾ ਰਹਿ ਗਿਆ, ਮਤਲਬ ਪੈਂਹਠ ਹਜ਼ਾਰ ਦਾ ਬੈੱਡ ਤੀਹ ਹਜ਼ਾਰ ਚ ਲੈ ਜਾਓ, ਪੈਂਤੀ ਹਜ਼ਾਰ ਰੇਟ ਆ, ਪੰਜ ਹਜ਼ਾਰ ਕੱਟ ਕੇ ਦੇ ਦਿਆਂਗੇ। ਇਹਦੇ ਵਿੱਚ ਆ ਵੀ ਤੁਸੀਂ ਚੈੱਕ ਕਰ ਲਓ, ਬੈੱਡ ਦੇ ਵਿੱਚ ਇੱਕ ਨਹੀਂ ਦੋ ਨਹੀਂ, ਸਾਡੇ ਕੋਲ ਬਹੁਤ ਸਾਰੇ ਡਿਜ਼ਾਈਨ ਹੈਗੇ ਆ। ਜਿਹੜਾ ਤੁਹਾਨੂੰ ਪਸੰਦ ਆ ਤੁਸੀਂ ਇੱਥੋਂ ਅੱਗੇ ਲੈ ਕੇ ਜਾ ਸਕਦੇ ਆ। ਸਰ ਇਹ ਤਾਂ ਤੁਸੀਂ ਆਫਰ ਦੇ ਦਿੱਤੀ ਵੀ ਕੋਈ ਵੀ ਸਮਾਨ ਲਿਆਓ ਪੰਜ ਹਜ਼ਾਰ ਕੱਟ ਕੇ ਨਵਾਂ ਦੇ ਦਿਆਂਗੇ। ਵਿਆਹਾਂ ਸ਼ਾਦੀਆਂ ਦਿਨ ਚੱਲਦੇ ਜਾਂ ਕਿਸੇ ਨੇ ਕਿਸੇ ਨੂੰ ਗਿਫਟ ਕਰਨਾ ਹੈਗਾ, ਕੋਈ ਪੈਕੇਜ ਦੇ ਵਿੱਚ ਵੀ ਕੋਈ ਸਪੈਸ਼ਲ ਆਫਰ ਲੈ ਕੇ ਆਏ ਹੋ
ਹਾਂਜੀ ਹਾਂਜੀ, ਆਪਣੇ ਪੈਕੇਜ ਤਿਆਰ ਕੀਤਾ ਹੈ, ਛਿਆਲੀ ਹਜ਼ਾਰ ਰੁਪਏ ਦਾ ਪੈਕੇਜ ਹੈ ਜੀ।
ਜੀ?
ਇਹਦੇ 'ਚ ਬੈੱਡ, ਗੱਦੇ, ਸੋਫਾ, ਟੇਬਲ ਤੇ ਅਲਮਾਰੀ, ਪੰਜ ਚੀਜ਼ਾਂ ਨੇ ਜੀ।
ਜੀ ਹੂੰ
ਇਹਦੇ ਵਿੱਚ ਕਿ ਹਰੇਕ ਕਸਟਮਰ ਨੂੰ ਪ੍ਰੈਸ ਟੇਬਲ ਸਾਡੇ ਵੱਲੋਂ ਗਿਫਟ ਫ੍ਰੀ ਦਿੱਤਾ ਜਾਂਦਾ ਜੀ, ਇਹ ਫ੍ਰੀ ਦੇਵਾਂਗੇ ਜੀ।
ਅੱਛਾ, ਇਹ ਫ੍ਰੀ ਦਓਗੇ। ਤੇ ਜੀ ਹੋਮ ਡਿਲੀਵਰੀ ਦਾ ਖਰਚਾ ਕਿੰਨਾ ਐਕਸਟਰਾ?
ਪੰਜਾਬ ਦੇ ਵਿੱਚ ਹੋਮ ਡਿਲੀਵਰੀ ਫ੍ਰੀ ਹੈ ਜੀ, ਉਹ ਵੀ ਫ੍ਰੀ ਹੈ ਜੀ।
ਉਹ ਵੀ ਫ੍ਰੀ ਹੈਗੀ ਆ। ਆਹ ਦੇਖੋ ਜੀ ਬਾਜ਼ਾਰ ਦੇ ਵਿੱਚ ਪਹਿਲਾਂ ਤੁਸੀਂ ਸਮਾਨ ਚੈੱਕ ਕਰ ਲਓ, ਆ ਅਲਮਾਰੀ, ਅਲਮਾਰੀ ਦੇ ਨਾਲ ਸੋਫੇ, ਸੋਫੇ ਦੇ ਨਾਲ ਟੇਬਲ, ਟੇਬਲ ਦੇ ਨਾਲ ਆ ਬੈੱਡ, ਚਾਹੇ ਆਹ ਬੈੱਡ ਲੈ ਲਓ ਚਾਹੇ ਆਹ ਲੈ ਲਓ, ਬੈੱਡ ਦੇ ਨਾਲ ਗੱਦੇ। ਬਾਜ਼ਾਰ ਦੇ ਵਿੱਚ ਪੈਂਹਠ ਸੱਤਰ ਹਜ਼ਾਰ ਰੁਪਈਆ, ਇਹ ਤੁਹਾਨੂੰ ਅਸੀਂ ਦੇਣਾ ਛਿਆਲੀ ਹਜ਼ਾਰ ਰੁਪਏ ਦਾ ਪੂਰਾ ਪੈਕੇਜ। ਪੂਰੇ ਪੰਜਾਬ 'ਚ ਹੋਮ ਡਿਲੀਵਰੀ ਫ੍ਰੀ ਆ। ਜਿਹੜੇ ਤੁਸੀਂ ਛੇਤੀ ਛੇਤੀ ਆ ਕੇ ਹੁਣੇ ਬੁੱਕ ਕਰਦੇ ਆ, ਤੇ ਇਸ ਪੈਕੇਜ ਦੇ ਨਾਲ ਆ ਜਿਹੜਾ ਪ੍ਰੈਸ ਟੇਬਲ ਦੀ ਕੀਮਤ ਬਾਜ਼ਾਰ 'ਚ ਪੰਜ ਪੰਜ ਹਜ਼ਾਰ ਰੁਪਈਆ, ਇਹ ਤੁਹਾਨੂੰ ਦਵਾਂਗੇ ਬਿਲਕੁਲ ਫ੍ਰੀ। ਸੋ ਲਓ ਜੀ, ਜਿਹੜੇ ਛਿਆਲੀ ਹਜ਼ਾਰ ਦਾ ਪੈਕੇਜ ਆ, ਤੁਸੀਂ ਬੈੱਡ ਚੈੱਕ ਕਰ ਲਓ, ਇਹਦੇ ਵਿੱਚ ਜਿਹੜਾ ਮਰਜ਼ੀ ਤੁਸੀਂ ਡਿਜ਼ਾਈਨ ਲੈ ਲਓ, ਚਾਹੇ ਆਹ ਡਿਜ਼ਾਈਨ ਲੈ ਲਓ, ਚਾਹੇ ਇਹ ਡਿਜ਼ਾਈਨ ਲੈ ਲਓ, ਭਾਵੇਂ ਤੁਸੀਂ ਇਹ ਡਿਜ਼ਾਈਨ ਲੈ ਲਓ। ਮਤਲਬ ਸਾਡੇ ਕੋਲ ਪੱਚੀ ਤੀਹ ਤਰ੍ਹਾਂ ਦੇ ਡਿਜ਼ਾਈਨ ਆ, ਜਿਹੜੇ ਬੈੱਡ ਦਾ ਡਿਜ਼ਾਈਨ ਜਿਹੜਾ ਤੁਸੀਂ ਲੈ ਸਕਦੇ ਆ। ਤੁਹਾਨੂੰ ਸਭ ਤੋਂ ਬੈਸਟ ਆਫਰ ਦੇਤੀ ਆ। ਬਾਜ਼ਾਰ ਦਾ ਰੇਟ ਪੈਂਹਠ ਹਜ਼ਾਰ, ਸਾਡਾ ਰੇਟ ਛਿਆਲੀ ਹਜ਼ਾਰ। ਤੁਹਾਡੀ ਮਨਪਸੰਦ ਦਾ ਬੈੱਡ, ਪ੍ਰੈਸ ਟੇਬਲ ਫ੍ਰੀ ਤੇ ਪੂਰੇ ਪੰਜਾਬ 'ਚੋਂ ਜਿੱਥੋਂ ਮਰਜ਼ੀ ਆ ਜਾਓ, ਗੱਡੀ ਦਾ ਖਰਚਾ ਕੋਈ ਨਹੀਂ ਲੈਣਾ, ਹੋਮ ਡਿਲੀਵਰੀ ਵੀ ਤੁਹਾਨੂੰ ਅਸੀਂ ਫ੍ਰੀ ਦੇਵਾਂਗੇ। ਸੋ ਦੇਖੋ ਜੀ, ਇੱਥੇ ਤੁਹਾਨੂੰ ਆਉਣ ਦਾ ਫਾਇਦਾ ਕੀ ਆ। ਵਾਕਈ ਇਹ ਪੰਜਾਬ ਦਾ ਸਭ ਤੋਂ ਵੱਡਾ ਤੇ ਸਸਤਾ ਸ਼ੋਰੂਮ ਆ। ਤੁਸੀਂ ਚੈੱਕ ਕਰ ਲਓ, ਕਿਸੇ ਹੋਰ ਸ਼ੋਰੂਮ ਤੇ ਜਾਓਗੇ ਕਿਸੇ ਕੋਲ ਪੰਜ ਸੋਫੇ, ਕਿਸੇ ਕੋਲ ਸੱਤ ਸੋਫੇ, ਪਰ ਸਾਡੇ ਕੋਲ ਸੈਂਕੜੇ ਹੀ ਸੋਫੇ ਪਏ ਆ। ਜਿੱਦਾਂ ਦਾ ਡਿਜ਼ਾਈਨ ਚਾਹੀਦਾ, ਜਿੱਦਾਂ ਦੀਆਂ ਸੀਟਾਂ ਚਾਹੀਦੀਆਂ, ਤੁਸੀਂ ਲੈ ਕੇ ਜਾ ਸਕਦੇ ਆ। ਆਹ ਦੇਖੋ, ਰਾਜਾ ਮਹਾਰਾਜਾ ਸਟਾਈਲ, ਤੁਹਾਨੂੰ ਇਦਾਂ ਦੇ ਸੋਫੇ ਤੁਸੀਂ ਲੈਣੇ ਹੈਗੇ ਆ। ਇੱਧਰ ਤੁਸੀਂ ਡਿਜ਼ਾਈਨ ਚੈੱਕ ਕਰ ਲਓ, ਇਹ ਸੋਫੇ ਲੈਣੇ ਆ ਤੁਸੀਂ, ਜਿਹੜਾ ਮਰਜ਼ੀ ਇਹਦੇ ਵਿੱਚੋਂ ਸੋਫਾ ਲੈ ਜਾਓ, ਪੰਜ ਹਜ਼ਾਰ ਰੁਪਏ ਦਾ ਪੁਰਾਣਾ ਕੱਟ ਕੇ ਤੁਹਾਨੂੰ ਅਸੀਂ ਨਵਾਂ ਦੇ ਦੇਣਾ। ਆਹ ਤੁਸੀਂ ਚੈੱਕ ਕਰੋ, ਕਰੀਮ ਰੰਗ ਦਾ ਸੋਫਾ ਹੈਗਾ, ਬੜੀ ਸੋਹਣੀ ਇਹਦੇ ਵਿੱਚ ਸਫਾਈ ਦੇ ਨਾਲ ਕੰਮ ਕੀਤਾ ਆ, ਇਹ ਵੀ ਤੁਸੀਂ ਲੈ ਕੇ ਜਾ ਸਕਦੇ ਆ। ਆਹ ਦੇਖੋ, ਬੜੇ ਸੋਹਣੇ ਡਿਜ਼ਾਈਨ ਹੈਗੇ ਆ। ਸਰ, ਆਹ ਵੀ ਬੜਾ ਸੋਹਣਾ ਤਿਆਰ ਕੀਤਾ ਆ ਸੋਫਾ
ਬਹੁਤ ਸੋਹਣਾ ਸੋਫਾ ਬਣਿਆ ਹੈ ਜੀ, ਰੇਟ ਵੀ ਬਹੁਤ ਜੈਨੂਅਨ ਹੈ ਇਹਦਾ, ਸੈਂਤੀ ਹਜ਼ਾਰ ਰੁਪਏ ਦਾ ਸੋਫਾ ਜੀ ਇਹ, ਸੱਤ ਸੀਟਰ ਕੁਰਸੀਆਂ ਦੇ ਨਾਲ ਜੀ, ਤੇ ਪੰਜ ਹਜ਼ਾਰ ਦਾ ਜੋ ਪੁਰਾਣਾ ਕੱਢ ਦਾਂਗੇ ਜੀ, ਬੱਤੀ ਹਜ਼ਾਰ ਰੁਪਏ ਰਹਿ ਗਿਆ ਜੀ।
ਜੀ। ਜੀ ਜੀ, ਮਤਲਬ ਬੱਤੀ ਹਜ਼ਾਰ ਰੁਪਏ ਦਾ ਸੋਫਾ ਰਹਿ ਗਿਆ ਜੀ। ਆਹ ਵੀ ਤੁਸੀਂ ਚੈੱਕ ਕਰ ਲਓ, ਇਹ ਵੀ ਬੜਾ ਸੋਹਣਾ ਸੋਫਾ ਹੈਗਾ। ਜੇਕਰ ਆਪਾਂ ਕੋਈ ਸ਼ੌਕੀਨ ਹੁੰਦੇ ਵੀ ਸਾਨੂੰ ਡਾਰਕ ਕਲਰ ਚਾਹੀਦਾ ਹਨਾ ਸਰ, ਇਹਦਾ ਵੀ ਦੱਸੋ, ਇਹਦੇ ਵਿੱਚ ਕੀ ਆਫਰ ਹੈਗੀ ਆ?
ਹਾਂਜੀ ਹਾਂਜੀ ਹਾਂਜੀ। ਇਹਦਾ ਰੇਟ ਬਿਆਲੀ ਹਜ਼ਾਰ ਹੈ ਵੀ ਆਪਣਾ ਆਫਰ ਦੇ ਥੋੜਾ ਸੈਂਤੀ ਹਜ਼ਾਰ ਹੀ ਲਾਤਾ ਜੀ।
ਜੀ
ਹਾਂਜੀ, ਤੇ ਤਿੰਨ ਪਲੱਸ ਤਿੰਨ ਕਾਰਨਰ ਟੇਬਲ ਨਾਲ ਦੋ ਕੁਰਸੀਆਂ ਜੀ।
ਜੀ। ਸੋ ਮਤਲਬ ਆ ਵੀ ਤੁਸੀਂ ਸੋਫਾ ਲੈ ਕੇ ਜਾ ਸਕਦੇ ਆ। ਇਸ ਤੋਂ ਇਲਾਵਾ ਇੱਧਰ ਤੁਸੀਂ ਚੈੱਕ ਕਰ ਲਓ, ਤੁਹਾਨੂੰ ਪੰਜ ਸੀਟਰ ਸੋਫਾ ਚਾਹੀਦਾ, ਤੁਹਾਨੂੰ ਦਸ ਸੀਟਰ ਚਾਹੀਦਾ, ਤੁਹਾਨੂੰ ਚਾਹੀਦੀਆਂ ਪੰਦਰਾਂ ਅਠਾਰਾਂ ਸੀਟਾਂ। ਆਹ ਚੈੱਕ ਕਰੋ, ਦੂਰ ਦੂਰ ਤੱਕ ਦਿਖਾ ਰਹੇ ਹੋ ਸਾਰੇ ਪਾਸੇ। ਤੁਹਾਡੀਆਂ ਫੈਮਲੀਆਂ ਵੱਡੀਆਂ ਆ, ਤੁਸੀਂ ਜੁਆਇੰਟ ਫੈਮਿਲੀ ਹੈਗੇ ਆ। ਦੇਖੋ, ਬਹੁਤ ਤਗੜੇ ਤਗੜੇ ਘਰਾਂ ਦੇ ਵਿੱਚ ਜਿਹੜੇ ਐਮ ਐਲ ਏ, ਮੰਤਰੀ ਜਾਂ ਅਫਸਰ ਹੈਗੇ ਆ, ਉਹਨਾਂ ਦੇ ਘਰਾਂ ਦੇ ਵਿੱਚ ਇਦਾਂ ਦੇ ਡਿਜ਼ਾਈਨਰ ਪੀਸ ਪਏ ਹੁੰਦੇ ਆ। ਆਹ ਵੀ ਤੁਸੀਂ ਚੈੱਕ ਕਰ ਲਓ, ਤੁਹਾਨੂੰ ਬਾਜ਼ਾਰ ਨਾਲ ਬਹੁਤ ਘੱਟ ਰੇਟ ਮਿਲਣਾ। ਇੱਕ ਉੱਧਰ ਵੀ ਚੈੱਕ ਕਰਾ ਦਿਓ ਜੀ, ਕਿੱਡਾ ਹੈਵੀ, ਕਿੰਨਾ ਸੋਹਣਾ ਸੋਫਾ ਹੈਗਾ। ਬਾਰ-ਬਾਰ ਤੁਹਾਨੂੰ ਅਸੀਂ ਕਹਿੰਦੇ ਕੀ ਆ ਵੀ ਬਾਜ਼ਾਰ ਨਾਲੋਂ ਸਾਡੇ ਰੇਟ ਬਹੁਤ ਘੱਟ ਆ, ਤੀਹ ਤੀਹ ਚਾਲੀ ਚਾਲੀ ਪਰਸੈਂਟ ਰੇਟ ਘੱਟ। ਉੱਤੋਂ ਤੁਸੀਂ ਜਿੱਦਾਂ ਦਾ ਮਰਜ਼ੀ ਆਪਣੇ ਘਰੋਂ ਪੁਰਾਣਾ ਸੋਫਾ ਚੱਕ ਕੇ ਲਿਆਓ, ਲੈਦਰ ਦਾ ਹੋਵੇ, ਕੱਪੜੇ ਦਾ ਹੋਵੇ, ਤੇ ਤੁਹਾਨੂੰ ਅਸੀਂ ਬਿਲਕੁਲ ਪੰਜ ਹਜ਼ਾਰ ਰੁਪਈਆ ਡਿਸਕਾਊਂਟ ਕਰ ਦੇਣਾ। ਉਹ ਵੀ ਤੁਸੀਂ ਚੈੱਕ ਕਰ ਲਓ। ਹੁਣ ਇੱਕ ਹੋਰ ਆਫਰ ਤੁਸੀਂ ਚੈੱਕ ਕਰ ਲਓ। ਆ ਬਾਜ਼ਾਰ ਤੁਸੀਂ ਜਾਓਗੇ ਤੁਹਾਨੂੰ ਪੈਂਤੀ ਹਜ਼ਾਰ, ਛੱਤੀ ਹਜ਼ਾਰ, ਅਠੱਤੀ ਹਜ਼ਾਰ ਇਦਾਂ ਮਿਲਣਾ, ਪਰ ਸਾਡੇ ਕੋਲ ਆਫਰ ਕੀ ਹੈਗੀ ਆ? ਪੈਂਤੀ ਹਜ਼ਾਰ ਵਾਲਾ ਸੋਫਾ ਸੀ ਕਰਤਾ ਬਾਈ ਹਜ਼ਾਰ ਰੁਪਏ ਦਾ। ਪੁਰਾਣਾ ਸੋਫਾ ਚੱਕ ਕੇ ਲਿਆਓ, ਪੰਜ ਹਜ਼ਾਰ ਉਹਦੇ ਵਿੱਚੋਂ ਡਿਸਕਾਊਂਟ, ਮਤਲਬ ਸਿਰਫ ਸਤਾਰਾਂ ਹਜ਼ਾਰ ਰੁਪਏ ਦੇ ਵਿੱਚ ਆਹ ਸੱਤ ਸੀਟਰ ਸੋਫਾ ਵਿਦ ਟੇਬਲ ਤੇ ਵਿਦ ਗਲਾਸ ਤੁਹਾਨੂੰ ਦੇ ਦਿੱਤਾ ਜਾਊਗਾ। ਸਰ, ਸਤਾਰਾਂ ਹਜ਼ਾਰ ਦਿੱਤਾ ਜੀ।
ਹਾਂਜੀ ਹਾਂਜੀ, ਸਤਾਰਾਂ ਹਜ਼ਾਰ ਦਿੱਤਾ ਜੀ।
ਜੀ, ਆਹ ਦੇਖੋ, ਇਸ ਦੇ ਨਾਲ ਤੁਸੀਂ ਆਹ ਪੰਜ ਸੀਟਰ ਚੈੱਕ ਕਰ ਲਓ। ਸਰ, ਇਹਦਾ ਵੀ ਦੱਸੋ ਜੀ ਪਲੀਜ਼।
ਇਹ ਪੰਦਰਾਂ ਹਜ਼ਾਰ ਰੁਪਏ ਦਾ, ਪੰਜ ਹਜ਼ਾਰ ਦਾ ਥੋੜਾ ਪੁਰਾਣਾ ਕੱਟ ਦਾਂਗੇ, ਦਸ ਹਜ਼ਾਰ ਦਾ ਪਊਗਾ ਜੀ, ਸਿਰਫ ਦਸ ਹਜ਼ਾਰ ਦਾ ਪਊ।
ਅੱਛਾ, ਸਿਰਫ ਦਸ ਹਜ਼ਾਰ ਦਾ ਰਹਿ ਗਿਆ
ਲੈਦਰ ਦਾ ਸੋਫਾ ਜੀ, ਉੱਤੇ ਵਧੀਆ ਕੰਮ ਹੋਇਆ ਜੀ ਸਟੋਨ ਦਾ।
ਜੀ। ਸੋ ਤੁਸੀਂ ਛੇਤੀ ਛੇਤੀ ਆ ਜਾਓ ਜੀ, ਆਫਰਾਂ ਬਹੁਤ ਵੱਡੇ ਪੱਧਰ ਤੇ ਚੱਲ ਰਹੀਆਂ ਆ। ਪੰਦਰਾਂ ਹਜ਼ਾਰ ਰੁਪਈਆ ਬਾਜ਼ਾਰ ਦਾ ਰੇਟ, ਸਾਡੇ ਕੋਲ ਪੰਜ ਹਜ਼ਾਰ ਚ ਕੱਟ ਕੇ ਦਸ ਹਜ਼ਾਰ ਤੁਹਾਨੂੰ ਇਹ ਸੋਫਾ ਦੇ ਦਿਆਂਗੇ। ਸੋ ਲਓ ਜੀ, Bed ਸੋਫਾ ਨਾਲ ਨਾਲ ਤੁਸੀਂ Dining Table ਵੀ ਚੈੱਕ ਕਰ ਲਓ ਨਾ। Dining Table ਦੇ ਵਿੱਚ ਵੀ ਸਾਡੇ ਕੋਲ ਬਹੁਤ ਸਾਰੀਆਂ ਵੈਰਾਈਟੀਆਂ, ਤੁਸੀਂ ਦੇਖੋ ਟਫਨ ਸ਼ੀਸ਼ੇ ਦੇ ਨਾਲ ਇਹ ਲੈ ਲੈ ਸਕਦੇ ਆ। ਤੁਸੀਂ ਚਾਹੁੰਦੇ ਹੋ ਵੀ ਸਾਨੂੰ ਓਨਕਸ ਦੇ ਵਿੱਚ ਚਾਹੀਦਾ ਤੇ ਨਾਲ ਹੈਵੀ ਸਾਨੂੰ ਚੇਅਰਾਂ ਚਾਹੀਦੀਆਂ, ਸਾਡੇ ਕੋਲ ਇਹ ਵੀ ਕੁਆਲਿਟੀ ਹੈਗੀ। ਜਾਂ ਤੁਸੀਂ ਚਾਹੁੰਦੇ ਹੋ ਵੀ ਸਾਨੂੰ ਮਾਰਬਲ ਦੇ ਵਿੱਚ ਚਾਹੀਦਾ ਤੇ ਮਾਰਬਲ ਦੇ ਵਿੱਚ ਵੀ ਸਾਨੂੰ ਕੋਈ Dining Table ਸਾਡੇ ਕੋਲ ਤੁਹਾਨੂੰ ਮਿਲ ਜਾਣੇ ਆ। ਮਤਲਬ ਰੇਂਜ ਸਾਡੇ ਕੋਲ ਹਰ ਤਰ੍ਹਾਂ ਦੀ ਆ, ਡਿਜ਼ਾਈਨ ਸਾਡੇ ਕੋਲ ਹਰ ਤਰ੍ਹਾਂ ਦੇ ਆ। ਸਰ, Dining Table ਦੇ ਉੱਤੇ ਕੀ ਸਕੀਮ ਚੱਲਦੀ ਆ?
Dining Table ਤੇ ਕੋਈ ਵੀ ਪੁਰਾਣਾ Dining Table ਆ ਕਸਟਮਰ ਦਾ, ਦਸ ਹਜ਼ਾਰ ਦਾ ਕੱਟ ਦਾਂਗੇ ਜੀ।
ਅੱਛਾ, ਜਿਹੜਾ ਮਰਜ਼ੀ ਹੋਵੇ।
ਹਾਂ, ਜੇ ਵਾਲਾ ਪੈਂਤੀ ਦਾ ਲਊਗਾ, ਦਸ ਕੱਟ ਕੇ ਪੱਚੀ ਲੈ ਲਊ, ਪੰਤਾਲੀ ਦਾ ਲਊ, ਦਸ ਕੱਟ ਕੇ ਪੈਂਤੀ ਪੈ ਜਾਊਗਾ। ਜਿਹੋ ਜਿਹਾ ਵੀ Dining Table ਲਊ, ਜੋ ਪੁਰਾਣਾ ਦਸ ਹਜ਼ਾਰ ਦਾ ਕੱਟ ਦਾਂਗੇ ਜੀ।
ਸੋ ਤੁਹਾਡੇ ਘਰ ਜਿੱਦਾਂ ਦਾ ਵੀ Dining Table ਹੈਗਾ, ਦੇਖੋ ਤੁਸੀਂ Dining Table ਲੈਂਦੇ ਹੋ, ਪੁਰਾਣਾ Dining Table ਲੈ ਕੇ ਆਓ, ਪੁਰਾਣਾ Dining Table ਦਸ ਹਜ਼ਾਰ ਚ ਕੱਟ ਕੇ ਨਵਾਂ ਤੁਹਾਨੂੰ ਆਪਾਂ ਦੇ ਦਿਆਂਗੇ। ਮਤਲਬ ਹਰ ਪੱਖੋਂ ਤੁਹਾਡੇ ਇੱਥੇ ਫਾਇਦੇ ਆ। ਹੁਣ ਤੁਸੀਂ ਆਪਣੇ ਘਰੋਂ ਕੋਈ ਵੀ ਪੁਰਾਣਾ ਫਰਨੀਚਰ ਹੈਗਾ, ਤੁਹਾਡੇ ਦਿਮਾਗ 'ਚ ਹੁੰਦਾ ਵੀ ਪੁਰਾਣਾ ਫਰਨੀਚਰ ਦਾ ਕੀ ਕਰਾਂਗੇ, ਸੋਫੇ ਦਾ ਕੀ ਕਰਾਂਗੇ, ਬੈੱਡ ਦਾ ਕੀ ਕਰਾਂਗੇ, Dining Table ਦਾ ਕੀ ਕਰਾਂਗੇ, ਤਾਂ ਹੁਣ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ। ਸਿੱਧੇ ਤੁਸੀਂ MAHARAJA furniture and electronic store Raikot ਆ ਜਾਓ, ਪੁਰਾਣਾ ਸਮਾਨ ਦੇ ਕੇ ਨਵਾਂ ਲੈ ਜਾਓ। ਸੋ ਤੁਸੀਂ ਚੈੱਕ ਕਰੋ, ਸਾਡੇ ਕੋਲ Dining Table ਦੇ ਵਿੱਚ ਦੇਖੋ ਇੱਕ ਆਹ ਵੀ ਡਿਜ਼ਾਈਨ ਹੈਗਾ। ਇਸ ਤੋਂ ਇਲਾਵਾ ਤੁਸੀਂ ਆਹ ਚੈੱਕ ਕਰੋ, ਓਨਿਕਸ ਦੇ ਵਿੱਚ ਵੀ ਸਾਡੇ ਕੋਲ ਵੱਖ-ਵੱਖ ਤਰ੍ਹਾਂ ਦੇ ਡਿਜ਼ਾਈਨ ਹੈਗੇ। ਤੁਸੀਂ ਜਿਹੜਾ ਇਹ ਚੋਂ ਪਸੰਦ ਕਰੋਗੇ, ਜਿਹੜੀ ਤੁਸੀਂ ਚੇਅਰ ਪਸੰਦ ਕਰੋਗੇ, ਜਿੱਦਾਂ ਦਾ ਕਲਰ, ਉਹ ਤੁਹਾਨੂੰ ਆਪਾਂ ਦੇ ਦਾਂਗੇ
ਪੰਜ ਹਜ਼ਾਰ ਪੁਰਾਣੇ ਦੀ ਆਫਰ ਤਾਂ ਆਪਣੀ ਹਰੇਕ ਤੇ ਹੀ ਹੈ ਜੀ।
ਜੀ।
ਜਿਵੇਂ ਕੋਈ ਪੱਚੀ ਹਜ਼ਾਰ ਵਾਲਾ ਬੈੱਡ ਲੈ ਲਓ, ਕੋਈ ਤੀਹ ਹਜ਼ਾਰ ਵਾਲਾ ਲੈ ਲਓ, ਕੋਈ ਵੀਹ ਹਜ਼ਾਰ ਵਾਲਾ ਲੈ ਲਓ, ਜਿੰਨੇ ਵਾਲਾ ਮਰਜ਼ੀ ਲੈ ਲਓ, ਪੰਜ ਹਜ਼ਾਰ ਦਾ ਜੋ ਪੁਰਾਣਾ ਬੈੱਡ ਕੱਟ ਦਾਂਗੇ ਜੀ।
ਆਹ ਵੀ ਤੁਸੀਂ ਚੈੱਕ ਕਰ ਲਓ, ਸਾਡੇ ਕੋਲ ਇੱਕ ਆਹ ਵੀ ਡਿਜ਼ਾਈਨ ਹੈਗਾ ਆ। ਇਸ ਤੋਂ ਇਲਾਵਾ ਤੁਸੀਂ ਦੇਖੋ ਆਹ ਤਿਤਲੀ ਸਟਾਈਲ ਇੱਧਰ ਤੁਸੀਂ ਚੈੱਕ ਕਰ ਲਓ ਨਾ। ਮਤਲਬ ਡਿਜ਼ਾਈਨ ਸਾਡੇ ਕੋਲ ਬਹੁਤ ਸਾਰੇ ਆ, ਜਿੱਦਾਂ ਦੀ ਤੁਹਾਡੀ ਚੋਇਸ ਤੁਸੀਂ ਲੈ ਸਕਦੇ ਆ। ਤੁਹਾਨੂੰ ਸਕੁਅਰ ਦੇ ਵਿੱਚ ਚਾਹੀਦਾ, ਦੇਖੋ ਪੂਰਾ ਸ਼ਾਰਟ ਦੇ ਵਿੱਚ ਬਣਿਆ ਹੈਗਾ, ਉੱਪਰ ਹਾਈ ਹੈਗਾ, ਨਾਲ ਇਹਦੇ ਸੈਟੀਆਂ ਹੈਗੀਆਂ, ਇਹ ਵੀ ਤੁਸੀਂ ਲੈ ਕੇ ਜਾ ਸਕਦੇ। ਮਤਲਬ ਹਰ ਇੱਕ ਤਰ੍ਹਾਂ ਦੀ ਚੀਜ਼, ਹਰ ਇੱਕ ਤਰ੍ਹਾਂ ਦੀ ਵੈਰਾਈਟੀ ਤੁਹਾਨੂੰ ਇੱਥੇ ਮਿਲ ਜਾਣੀ ਆ। ਤੁਸੀਂ ਕੋਈ ਵੀ ਪੁਰਾਣਾ ਬੈੱਡ ਲਿਆਓ, ਪੰਜ ਹਜ਼ਾਰ ਚ ਕੱਟ ਕੇ ਤੁਸੀਂ ਨਵਾਂ ਲੈ ਕੇ ਜਾ ਸਕਦੇ ਹੋ। ਲਓ ਜੀ, ਸਾਡੇ ਕੋਲ ਫਰਨੀਚਰ ਤੋਂ ਇਲਾਵਾ ਤੁਸੀਂ ਦੇਖ ਲਓ ਕੂਲਰ ਲੈਣੇ ਆ, ਵਾਸ਼ਿੰਗ ਮਸ਼ੀਨ ਲੈਣੀ ਆ, ਫਰਿੱਜਾਂ ਲੈਣੀਆਂ, ਇਹਦੇ ਵਿੱਚ ਵੀ ਸਟਾਕ ਵਾਧੂ ਹੈਗਾ। ਇਹਦੇ ਵਿੱਚ ਵੀ ਬਹੁਤ ਸਾਰੀਆਂ ਆਫਰਾਂ ਹੈਗੀਆਂ। ਤੁਹਾਨੂੰ ਆਪਾਂ ਹੁਣ ਫਰਿੱਜਾਂ, ਵਾਸ਼ਿੰਗ ਮਸ਼ੀਨਾਂ ਉਹ ਵੀ ਦਿਖਾ ਦਿੰਦੇ ਆ। ਸੋ ਤੁਸੀਂ ਚੈੱਕ ਕਰ ਲਓ, ਵਾਸ਼ਿੰਗ ਮਸ਼ੀਨਾਂ ਦੇ ਵਿੱਚ ਸਾਡੇ ਕੋਲ ਸਾਰੇ ਬ੍ਰਾਂਡ ਹੈਗਾ। ਤੁਸੀਂ ਗੋਦਰੇਜ ਲੈਣੀ ਆ, ਤੁਸੀਂ ਵੋਲਟਸ ਬੈਕੋ ਲੈਣੀ ਆ, ਤੁਸੀਂ ਲੋਇਡ ਲੈਣੀ ਆ, ਮਤਲਬ ਹਰ ਇੱਕ ਤਰ੍ਹਾਂ ਦੇ ਬ੍ਰਾਂਡ ਸਾਡੇ ਕੋਲ ਹੈਗੇ। ਐਲ ਜੀ ਦੇ ਹੈਗੇ ਆ, ਤੁਸੀਂ ਸੈਮੀ ਲੈਣੀ ਆ, ਤੁਸੀਂ ਫੁੱਲੀ ਲੈਣੀ ਆ ਲੋਡਡ, ਉਹ ਵੀ ਸਾਡੇ ਕੋਲ ਮਿਲ ਜਾਣੀਆਂ ਹੈਗੀਆਂ। ਸਰ, ਵਾਸ਼ਿੰਗ ਮਸ਼ੀਨ, ਫਰਿੱਜ, ਇਹਦੇ ਵਿੱਚ ਕੀ ਕੀ ਆਫਰ ਆ ਉਹ ਵੀ ਦੱਸ ਦਿਓ।
ਇਹਦੇ ਵਿੱਚ ਪੰਜ ਹਜ਼ਾਰ ਰੁਪਏ ਦੀ ਵਾਸ਼ਿੰਗ ਮਸ਼ੀਨ 'ਚ ਵਾਸ਼ਿੰਗ ਮਸ਼ੀਨ ਕੱਟ ਦਾਂਗੇ ਜੀ, ਫਰਿੱਜ 'ਚ ਫਰਿੱਜ ਕੱਟ ਦਾਂਗੇ, ਕੂਲਰ 'ਚ ਕੂਲਰ ਕੱਟ ਦਾਂਗੇ ਜੀ,
ਫਰਿੱਜ ਚੱਲਦੀ ਹੋਵੇ ਨਾ ਚੱਲਦੀ ਹੋਵੇ ਕੋਈ ਦਿੱਕਤ ਨਹੀਂ ਜੀ, ਜਿੱਦਾਂ ਦੀ ਮਰਜ਼ੀ ਲਿਆਓ।
ਕੋਈ ਦਿੱਕਤ ਨਹੀਂ, ਪੰਜ ਹਜ਼ਾਰ ਦੀ ਕੱਟ ਦਾਂਗੇ ਜੀ, ਜਿੱਦਾਂ ਦੀ ਮਰਜ਼ੀ ਹੋਵੇ ਜੀ।
ਸੋ ਇਹਦੇ ਵਿੱਚ ਵੀ ਤੁਹਾਡਾ ਬਹੁਤ ਸਾਰਾ ਫਾਇਦਾ। ਮੈਂ ਇੱਕ ਆਹ ਚੀਜ਼ ਦੇਖ ਰਿਹਾ ਸੀ, ਬੜੀਆਂ ਸੋਹਣੀਆਂ ਚੀਜ਼ਾਂ ਮੈਂ ਫਸਟ ਟਾਈਮ ਦੇਖ ਰਿਹਾ। ਇਹਦੇ ਵਿੱਚ ਕਿਹੜੀ ਕਿਹੜੀ ਰੇਂਜ ਲੈ ਕੇ ਆਏ ਹੋ
ਇਹਦੇ ਵਿੱਚ ਆਪਾਂ Dining Table ਦੀ ਜੀ ਪੰਜਾਹ ਹਜ਼ਾਰ, ਪਚਵੰਜਾ ਹਜ਼ਾਰ, ਸੱਠ ਹਜ਼ਾਰ, ਪੈਂਹਠ ਹਜ਼ਾਰ ਤੱਕ ਦੀ ਇੰਪੋਰਟਡ Dining Table ਨੇਗੇ, ਇੰਪੋਰਟਡ ਸੈਂਟਰ ਟੇਬਲ ਨੇਗੇ।
ਜੀ? ਜੀ,
ਇਹ ਆਪਣੇ ਕੋਲ ਮਾਲ ਆ ਚੁੱਕਿਆ, ਦੋ ਚਾਰ ਦਿਨ 'ਚ ਹੀ ਸਾਰੀ ਡਿਸਪਲੇ ਲਾ ਦਾਂਗੇ ਆਪਾਂ, ਇੱਕ ਤੋਂ ਇੱਕ ਵੈਰਾਈਟੀ ਮਿਲ ਜੂ ਡਾਈਨਿੰਗ ਦੀ ਇੰਪੋਰਟਡ ਦੀ ਜੀ।
ਸੋ ਬਹੁਤ ਡਿਮਾਂਡ ਸੀਗੀ ਸਾਡੇ ਦਰਸ਼ਕਾਂ ਦੀ ਵੀ ਸਾਨੂੰ ਇੰਪੋਰਟਡ ਚੀਜ਼ਾਂ ਚਾਹੀਦੀਆਂ, ਥੋੜ੍ਹੀਆਂ ਬ੍ਰਾਂਡਡ ਚਾਹੀਦੀਆਂ।
ਉਹ ਵੀ MAHARAJA FURNITURE ਤੇ ਆ ਚੁੱਕੀਆਂ ਹੈਗੀਆਂ। RAIKOT ਤੁਸੀਂ ਆ ਜਾਓ ਜਦੋਂ ਤੁਸੀਂ ਤੇ ਵਿਜ਼ਿਟ ਕਰਨਾ। ਇਸ ਤੋਂ ਇਲਾਵਾ ਤੁਹਾਨੂੰ ਹੋਰ ਬਹੁਤ ਸੋਹਣੀਆਂ ਸੋਹਣੀਆਂ ਰੇਂਜਸ ਤੇ ਮਿਲ ਜਾਣੀਆਂ ਹੈਗੀਆਂ।
ਬਾਕੀ ਆਪਣੇ ਨਾਲ ਦੁਕਾਨਦਾਰ ਵੀ ਕੰਟੈਕਟ ਕਰ ਸਕਦੇ ਨੇ, ਜਿਹਨੇ ਹੋਲਸੇਲ ਸੋਫੇ ਚਾਹੀਦੇ ਨੇਗੇ। ਆਪਾਂ ਸੋਫਿਆਂ ਦਾ ਜਿੰਨੀ ਮਰਜ਼ੀ ਕੁਆਂਟੀਟੀ ਲੈ ਲੈਣਾ, ਰੇਟ ਬਹੁਤ ਪੜਤਾ ਲਵਾ ਦਾਂਗੇ ਦੁਕਾਨਦਾਰ ਨੂੰ, ਹੋਲਸੇਲ 'ਚ ਵੀ ਮਾਲ ਦੇ ਦਾਂਗੇ।
ਸੋ ਭਾਵੇਂ ਤੁਸੀਂ ਪਿੰਡਾਂ 'ਚ ਦੁਕਾਨਾਂ ਚਲਾ ਰਹੇ ਹੋ, ਸ਼ਹਿਰਾਂ 'ਚ ਚਲਾ ਰਹੇ ਹੋ, ਤੁਸੀਂ ਜਿੱਥੋਂ ਪਹਿਲਾਂ ਸਮਾਨ ਚੱਕਦੇ ਹੋ ਉਹਦੀ ਬਜਾਏ ਤੁਸੀਂ ਇੱਕ ਵਾਰੀ ਵਿਜ਼ਿਟ ਕਰ ਲਓ, ਸਾਡਾ ਰੇਟ ਚੈੱਕ ਕਰ ਲਓ। ਤੁਹਾਨੂੰ ਸਾਰਿਆਂ ਨੂੰ ਸਸਤਾ ਰੇਟ ਵੀ ਦੇਵਾਂਗੇ ਤੇ ਕੁਆਲਿਟੀ ਦੀ ਵੀ ਜ਼ਿੰਮੇਵਾਰੀ ਲਵਾਂਗੇ। ਸੋ ਦੁਕਾਨਦਾਰਾਂ ਨੂੰ ਹੋਲਸੇਲ ਰੇਟਾਂ ਤੇ ਸਾਰਾ ਸਮਾਨ ਇੱਥੋਂ ਦਿੱਤਾ ਜਾ ਰਿਹਾ। ਬਹੁਤ ਸਾਰੇ ਦੁਕਾਨਦਾਰ ਇੱਥੋਂ ਲੈ ਕੇ ਆਪਣਾ ਵਧੀਆ ਮਾਰਜਨ ਰੱਖ ਕੇ ਜਿਹੜਾ ਕਿ ਕਮਾਈ ਕਰ ਰਹੇ ਆ। ਸੋ ਤੁਸੀਂ ਵੀ ਇੱਥੇ ਵਿਜ਼ਿਟ ਕਰ ਲਓ ਜੀ, ਸਾਰਿਆਂ ਦੇ ਫਾਇਦੇ ਆ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh Tv, RAIKOT.